Tarapaal ਪੇਸ਼ ਕਰਦੇ ਨੇ ਵਲੌਗ ਨੰਬਰ 3 ਭਾਜੀ। ਸੁੱਤੇ ਉੱਠ ਕੇ ਵਲੌਗ ਦੀ ਸ਼ੁਰੂਆਤ ਕਰਨ ਵਾਲੇ ਬੰਦੇ ਅੱਜ HLV studio Kharar ਪਹੁੰਚੇ ਹੋਏ ਆ। ਤੁਹਾਨੂੰ ਦਿਖਾਉਂਦੇ ਆ ਰੰਗਾ ਰੰਗ ਪ੍ਰੋਗਰਾਮ। ਇੱਥੇ ਮੈਂ ਲੇਟ ਆਇਆ, ਟੀਮ ਪਹੁੰਚੀ ਹੋਈ ਹੈਗੀ ਤੇ ਮੈਨੂੰ ਬੰਦੇ ਸਾਡੇ ਇੱਥੇ ਆ ਨਹੀਂ ਰਹੇ। ਗੱਗੀ ਭਾਜੀ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਭਾਜੀ ਬੰਦਿਆਂ ਨੂੰ ਫੋਨ ਲਾ ਲਓ। ਆਹ ਬਣੇ ਹੋਏ ਆ ਇੱਥੇ ਚਿੱਤਰਕਾਰੀ ਵੱਡੇ ਲੈਵਲ ਦੀ। ਸੋ ਬੰਦੇ ਆਪਾਂ ਭਾਲ ਲਾਂਗੇ, ਟੈਨਸ਼ਨ ਕੋਈ ਨਹੀਂ। ਮੈਨੂੰ ਇਹ ਲੱਗਦਾ ਵੀ ਨਹਾ ਲਈਏ ਘੰਟਾ ਸੂਏ 'ਚ, ਕੱਪੜੇ ਤੁਹਾਡੀ ਐਂ ਲੱਗਦਾ ਇੰਗਲੈਂਡ 'ਚ ਪਹੁੰਚ ਗਏ ਹੁੰਦੇ ਆ। ਇਹਦੀ ਪੁਆਇੰਟ ਤਗੜਾ ਲੈਵਲ ਆ। ਸੂਇਆਂ 'ਚ ਤਾਂ ਪਾਣੀ ਸੁੱਕੇ ਪਏ ਨੇ, ਆਹ ਪੁਲ ਉੱਤੋਂ ਦੀ ਲੰਘਾਂਗੇ ਕਦੇ। ਸੋ ਕੋਈ ਗੱਲ ਨਹੀਂ, ਬੰਦਾ ਭਾਲ ਲਿਆ। ਸਿਲਾਈ ਮਸ਼ੀਨ ਤੇ ਕੱਪੜਾ ਵੀ ਬੁਣਦੇ ਇੱਥੇ। ਗੋਲੇ ਹੋਰੀ ਬੈਠੇ ਆ ਤਾਂ ਅੱਜ ਚੱਲਦੇ ਆ ਆਪਣੇ ਬੰਦਿਆਂ ਕੋਲੇ। ਹਮਾਰੀ ਕਿਸ਼ਤੀ ਵਹਾਂ ਡੁੱਬੀ ਜਹਾਂ ਪਾਣੀ ਕਮ ਥਾ। ਇਹ ਉਹ ਕਿਸ਼ਤੀ ਹੈਗੀ ਦਿਲ ਵਾਲੇ ਫਿਲਮ ਵਾਲੀ। ਇੱਥੇ ਅਜੇ ਦੇਵਗਨ ਹੋਰ ਡੁੱਬੇ ਸੀਗੇ। ਕੋਈ ਗੱਲ ਨਹੀਂ ਭਾਜੀ, ਲਵ you, love you Ajay ਭਾਜੀ, ਲਵ you. ਲਓ ਜੀ, ਜਿੱਥੇ ਅਸੀਂ ਪਹੁੰਚਣਾ ਸਾਨੂੰ ਚਾਹੀਦਾ ਸੀ, ਅਸੀਂ ਉੱਥੇ ਪਹੁੰਚ ਚੁੱਕੇ ਹਾਂ। ਸਾਡੀ ਫਿਲਮ ਦਾ ਗਾਣਾ ਸ਼ੂਟ ਹੋ ਰਿਹਾ ਹੈਗਾ। ਕਿਆ ਬਾਤ ਹੈ। ਇਹ ਧਾਮਾ ਜਾਮਾ goreyannaallagdizameenjattdi ਕਿੱਥੇ ਲਿਆਏ ਸ਼ੈੱਡ 'ਚ। ਇਹ ਮੈਨੂੰ ਲੱਗਦਾ ਪਹਿਲਾਂ ਇਹ ਕਣਕ ਵਾਲਾ ਪਲੰਥ ਸੀਗਾ ਜਿੱਥੇ ਆਪਾਂ ਸਟੋਰ ਕਰਦੇ ਹਾਂ ਕਣਕ। ਸੋ ਸਾਰੇ ਦੋਸਤ ਮਿੱਤਰ ਪਹੁੰਚੇ ਹੋਏ ਨੇਗੇ। ਬੜੇ ਤਕੜੇ ਲੈਵਲ ਦੀ ਸ਼ੂਟਿੰਗ ਚੱਲ ਰਹੀ ਹੈਗੀ। ਇਹ ਮਨੀਟਰ ਭਾਜੀ ਨੇ, ਇਹਨਾਂ ਵਿੱਚ ਦੇਖਿਆ ਜਾਂਦਾ। ਉਹ ਕੈਮਰਾ ਭਾਜੀ ਨੇ ਉੱਥੇ, ਉਹ ਤੇ ਖੜਾ ਗਾ ਆਪਣਾ ਇਹ ਆ ਤੀਗਾ। ਸੋ ਕਿਆ ਬਾਤ ਹੈ ਜੀ। ਉਹ ਸਾਡੇ ਐਕਟਰ ਸਾਹਿਬਾਨ Armaan Bedil ਜੀ, Preet Aujla ਜੀ, ਉਹਨਾਂ ਨੂੰ ਸਮਝਾ ਰਹੇ ਨੇ Sam malhi ਜੀ। ਦਾਸ ਫਿਰ ਇੱਥੇ ਦੇਖਦਾ ਪਏ ਕਿ ਵੀ ਕੀ ਗਲਤੀ ਤਾਂ ਨਹੀਂ ਕਰ ਰਹੇ ਬੱਚੇ। ਲਾਈਟਾਂ ਭਜਾ ਦਿੰਦੇ ਅਸੀਂ ਤਾਂ ਜਦੋਂ ਆ ਗਏ ਆਪਦੀ ਐਕਟਿੰਗ।
ਲਓ ਜੀ, ਤਾਰੇ ਬਾਈ ਦਾ ਵਲੌਗ ਹੈਕ ਹੋ ਚੁੱਕਿਆ ਹੈ। ਅਮਰੀਕਾ ਤੋਂ ਖੋਜੀ ਲੱਗੇ ਹੋਏ ਨੇ ਕੱਲ ਦੇ ਇਹਨਾਂ ਦਾ ਵਲੌਗ ਇਹਨਾਂ ਨੂੰ ਵਾਪਸ ਦੇਣ ਨੂੰ। ਇੰਨੀ ਮਿਹਨਤ ਤੋਂ ਬਾਅਦ ਪਤਾ ਲੱਗਿਆ ਵੀ ਤਾਰੇ ਹੁਣੀ ਤਾਂ ਰੋਟੀ ਖਾ ਰਹੇ ਨੇ।
ਭਾਜੀ
ਲਓ ਜੀ,
ਸਾਰੇ ਬਾਈ ਜੀ ਪਹੁੰਚੇ ਨੇ ਤੇ ਰੋਟੀ ਤੇ ਪੈ ਗਏ ਨੇ, ਅਟੈਕ ਕਰਤਾ ਹੈ ਰੋਟੀ ਤੇ।
ਦੇਖੋ ਜੀ, ਪਨੀਰ ਦਾ ਕੀ ਬਣਾਤਾ ਗਿਆ, ਚੌਲਾਂ ਦਾ ਮਲਬੋ ਮਲਬੀ ਕੰਮ ਕਰਤਾ ਗਿਆ।
ਬਾਸੂ ਫੋਨ ਦੀ ਵੀਰੇ ਮੇਰਾ। ਆਉਣ ਸਾਰ ਸਾਡਾ ਪਹਿਲਾ ਕੰਮ ਰੋਟੀ ਖਾਣਾ ਗਾ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਮੁੰਡੇ ਤੇ ਯਾਰ ਰੋਸ਼ਨੀ ਕੰਮ ਇਹ ਤੋਂ
ਕੰਮ ਦੂਜਾ ਕਿਹੜਾ? ਰੋਟੀ ਤੋਂ ਬਿਨਾਂ ਕਿਹੜਾ ਕੰਮ?
ਆਹ ਮੁੰਡੇ ਦਾ
ਬਾਅਦ ਚਾਹ, ਇਹ ਤੋਂ ਬਾਅਦ ਚਾਹ ਪੀਣੀ ਹੈ ਬਸ ਬਸ।
ਨਾਂ ਬਾਸ਼ੂ, ਬਾਸ਼ੂ।
ਮੰਗਾ ਭਾਜੀ ਪਹੁੰਚੇ ਹੋਏ ਨੇ, ਕਿਹੜੇ ਲੋਟ ਸੋਫੇ ਤੇ ਲੇਟੇ ਬੈਠੇ ਨੇਗੇ। ਮੰਗਾ ਭਾਜੀ ਬਾਰੇ ਕੀ ਕਹਿਣਾ ਚਾਹੋਗੇ?
ਮੰਗਾ ਭਾਜੀ ਸਾਡੇ ਉਹ ਚੰਨੀ ਭਾਜੀ ਬਾਰੇ ਕੀ ਕਹਿਣਾ ਚਾਹੋਗੇ? ਇੰਨੀ ਮਿਹਨਤ ਕਰ ਰਹੇ ਅੱਜ।
ਚੰਨੀ ਭਾਜੀ ਦਾ ਟੂਮ ਨੇ ਪੰਜਾਬੀ ਵਿਰਸੇ ਦੀ ਮਾਨ
ਮਹਾਨ ਸ਼ਖਸੀਅਤ,
ਸ਼ਖਸੀਅਤ ਇਹ
ਹਾਂ,
ਪੰਜਾਬੀ ਵਿਰਸਾ ਵਾਰਸ ਭਾਜੀ ਨੇ ਪੰਜਾਬੀ ਵਿਰਸਾ ਇਹਨਾਂ ਨੂੰ ਦੇ ਕੇ ਤੇ ਆਪ ਤਾਂ ਵੈਨਕੂਵਰ ਦੀਆਂ ਪਹਾੜੀਆਂ ਦੇ ਵਿੱਚ ਜਾ ਵਸੇ ਨੇ, ਤੇ ਇੱਥੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਪੰਜਾਬੀ ਵਿਰਸਾ ਇਹ ਸੰਭਾਲ ਰਹੇ ਨੇ ਤੇ ਸਾਨੂੰ ਮਾਣ ਹੈ
ਉਹੀ ਚੰਨੀ ਭਾਜੀ ਨੇ ਜਿਹੜੇ ਧਾਰਾਂ ਵੀ ਚੋ ਲੈਂਦੇ ਨੇ।
ਕਿਆ ਬਾਤ।
ਸਾਡੇ ਭਰਾਵਾਂ ਦੇ ਮੋਢਿਆਂ ਤੇ, ਜਿਹੜਾ ਸਾਡੇ ਵਿਰਸੇ ਦੇ ਮੰਜੇ, ਸਪੀਕਰ ਸਭ ਚੱਕੀ ਫਿਰਦਾ ਜੀ।
ਠੀਕ ਹੈ ਜੀ।
ਛੇਤੀ ਬੋਲ, ਛੇਤੀ ਬੋਲ, ਮੈਂ ਤਾਂ ਟਾਈਮ ਹੈ।
ਲਓ ਜੀ, ਦਾੜੀ ਦੀ ਸੈਟਿੰਗ ਕਰਨ ਲੱਗੇ। ਇਸ ਤੋਂ ਬਾਅਦ ਸਾਡਾ ਸ਼ੂਟ ਹੈ ਬੜੇ ਜ਼ੋਰਾਂ ਸ਼ੋਰਾਂ ਤੇ। ਬਾਸ਼ੂ ਭਾਜੀ ਕਰ ਰਹੇ ਨੇਗੇ, ਗੱਲ ਬਣਾ ਦਾਂਗੇ
ਬਣਾ ਦਾਂਗੇ ਗੱਲ ਪੂਰੀ।
ਕਿ ਨਹੀਂ ਬਾਸ਼ੂ ਜੀ?
ਪੂਰੀ ਪੂਰੀ ਗੱਲ ਭਾਈ, ਚੈੱਕ ਕਰਿਓ ਬਸ।
ਕਈਆਂ ਬੰਦੇ
ਡਨ ਆ ਭਾਜੀ।
ਨਹੀਂ ਤਾਂ ਅਗਲੇ ਕਹਿੰਦੇ ਭਾਜੀ ਸਾਰਾ ਹੀ ਕਰ।
ਸਾਡੀ ਸਟਾਰ ਕਾਸਟ ਰੈਡੀ ਹੋ ਕੇ ਆਈ ਆ।
ਬਾਈ ਜੀ, ਕੈਮਰਾ ਅੱਗੇ ਨੂੰ ਹੈ ਕਿ ਪਿੱਛੇ ਨੂੰ ਹੈ?
ਆ ਜਾਓ ਵੀਰੇ।
ਨਾ ਤੁਸੀਂ ਦੇਖ ਰਹੇ ਹੋ।
ਭਾਜੀ, ਇਹਨਾਂ ਦੀ ਮੈਂ ਇੰਟਰਵਿਊ ਲੈਣਾ, ਮੈਂ ਇੰਟਰਵਿਊ ਲੈਣਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਧਰ ਨੂੰ ਆਓ, ਥੋੜਾ ਲਾਈਟ ਉਰੇ ਆ।
ਹਾਂਜੀ,
ਆਪਾਂ ਉੱਥੇ ਟਰੈਕਟਰਾਂ ਕੋਲੇ ਜਾ ਕੇ ਕਰਦੇ ਹਾਂ ਯਾਰ, ਕਾਹਤੇ ਹਨੇਰੇ 'ਚ ਖੜੇ? ਆ ਜਾਓ, ਆ ਜਾਓ, ਆ ਜਾਓ।
ਇੰਟਰਵਿਊ ਲੈਣੇ ਆ, ਇੱਥੇ ਹੀ ਕਰਾਂਗੇ ਆਪਾਂ ਨਾਲ ਨਾਲ।
ਚਲੋ ਬਸ, ਕੋਈ ਗੱਲ ਨਹੀਂ।
ਫਲੋ ਨੂੰ ਕਿਤੇ
ਹੋਰ ਭਾਜੀ?
ਵਧੀਆ ਵਧੀਆ। ਯਾ ਆਉਣ ਦੇ। ਕਿਆ ਬਾਤ ਹੈ, ਸੋਹਣੇ ਰੰਗੇ ਪੀਪੇ ਵਿੱਚ ਕੇਕ ਕੁੜੀਓ, ਕਿਆ ਬਾਤ ਹੈ। ਇਹ ਸੈਮ ਮੱਲੀ ਭਾਜੀ ਦਾ ਜਨਮ ਦਿਨ ਆ, ਹਰਨਾਮ ਭਾਜੀ ਕੇਕ ਲੈ ਕੇ ਆਏ ਆ ਟਰੈਟ ਤੇ। ਸੋ ਬੜਾ ਚੰਗਾ ਲੱਗ ਰਿਹਾਗਾ, ਬੜੇ ਮਸ਼ਕੂਰ ਆ ਤੁਹਾਡੇ ਅਸੀਂ।
ਸਾਡੇ ਜ਼ਿਆਦਾ ਭਾਈ ਆਪਾਂ ਤੁਹਾਡੇ ਜ਼ਿਆਦਾ।
ਹੈਂ, ਚਲੋ ਧੰਨ ਭਾਗ, ਧੰਨ ਭਾਗ ਬਾਈ ਜੀ। ਆਜੋ ਜਨਮ ਦਿਨ ਮਨਾਉਣੇ ਆਗੇ ਸੈਮ ਮੱਲੀ ਭਾਜੀ ਦਾ। ਸੋ ਬਾਈ ਜੀ ਹੱਥਾਂ ਵਿੱਚ ਕੇਕ ਨੇ, ਕਿਆ ਬਾਤ ਹੈ, ਬਲੈਕ ਕਾਫੀ ਆ।
ਆ ਤਾਰੇ ਬਾਈ, ਤੁਹਾਡੀ ਬਲੈਕ ਕਾਫੀ ਹੈ ਭਾਜੀ।
Preet Aujla ਭਾਜੀ
ਬਰਥਡੇ ਬॉय,
ਜਨਮ ਦਿਨ ਦੀਆਂ ਮੁਬਾਰਕਾਂ ਬਹੁਤ ਬਹੁਤ, ਪ੍ਰਮਾਤਮਾ ਤੈਨੂੰ ਇਦੋਂ ਵੀ ਵੱਡੀਆਂ ਖੁੱਲੀਆਂ ਪੈਂਟਾਂ ਪਵਾਵੇ ਕਿ ਨਹੀਂ Preet Aujla ਜੀ? ਕਿਵੇਂ ਚੰਗਾ ਲੱਗ ਰਿਹਾ ਸਾਰਿਆਂ ਨੂੰ?
Yes, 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 happy birthday ਸ਼ੂਸ਼ੇ।
ਕਿਆ ਬਾਤ ਹੈ।
ਕੋਈ ਗਾਣਾ ਤਾਂ ਸੁਣਾਓ, ਗਾਣਾ ਸੁਣਾਓ।
ਗਾਣਾ ਸੁਣਾ ਦੇ ਯਾਰ, ਯਾਰ ਗਾਣਾ ਸੁਣਾ।
ਹਾਂ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ,
ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੈ?
ਔਰ ਬਿਲਕੁਲ ਸੁਣ ਰਹੀ ਆ।
ਆਵਾਜ਼।
Happy birthday.
ਮਾੜੇ ਜਿਹੇ ਕਲਾਕਾਰ
ਹੈਪੀ ਬਰਥਡੇ ਗਾਇਸ! ਤਾੜੀਆਂ ਹੋ ਜਾਣ, ਤਾੜੀਆਂ ਹੋਣ, ਤਾੜੀਆਂ ਹੋਣ, ਤਾੜੀਆਂ।
ਤੈ
ਆ ਕੇਕ ਤਾਂ ਲਿਆਓ।
ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਆ ਮੜਾ ਕਰੀ ਉਰੇ ਕਲੀਅਰ।
ਸਭ ਤੋਂ ਪਹਿਲਾਂ Tarapaal ਨੂੰ ਚੜ੍ਹਦੀ ਕਲਾ ਵਿੱਚ ਰੱਖੇ। Tarapaal
ਇਹ ਬਲੂਬੇਰੀ ਚੀਜ਼ ਕੇਕ ਹੋਇਆ, ਪਰ ਇਹ ਹੋਊਗਾ ਰੈੱਡ ਵੈਲਵਟ।
ਬੜਾ ਚੰਗਾ ਲੱਗ ਰਿਹਾ।
ਨਿਕ ਬੇਕਰ ਦਾ blueberry cheese cake, fresh fruit cake.
Tarapaal ਬਾਈ ਨੇ ਮੈਨੂੰ ਨਾ ਕੁਝ ਖਿਲਾਤਾ, ਤਾਂ ਕਰਕੇ ਥੋੜੀ ਆਵਾਜ਼ ਭਾਰੀ ਹੋਈ।
ਹਾਂ, ਬਲੂਬੇਰੀ ਚੀਜ਼ ਕੇਕ ਮਾਈ ਫੇਵਰੇਟ ਭਾਈ, ਕੀ ਬਾਤ ਹੈ।
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਕੇਕ
ਕਿਵੇਂ ਲੱਗ ਰਿਹਾ ਜਨਮ ਦਿਨ ਨੂੰ ਲੈ ਕੇ?
ਅੱਛਾ, ਰਿਕਾਰਡ ਨਹੀਂ ਕਰ ਰਹੇ ਸੀਗੇ?
ਦੋ ਸ਼ਬਦ
ਉਹ ਰਿਕਾਰਡ ਨਹੀਂ ਕਰ ਰਹੇ ਸੀਗੇ।
ਮਾਈਕ ਮੈਨੂੰ ਫੜਾਇਓ, ਕਿਵੇਂ ਲੱਗ ਰਿਹਾ?
ਭਾਈ, ਫੋਨ ਕਿੰਨੇ ਮੈਨੂੰ ਫੜਾਇਆ? ਫੋਨ ਰਿਕਾਰਡ ਹੀ ਨਹੀਂ ਕਰ ਰਹੇ ਤੁਸੀਂ।
ਕਿਵੇਂ ਲੱਗ ਰਿਹਾ ਹੈਗਾ? ਮਾਈਕ 'ਚ ਬੋਲੋ।
ਲਓ ਜੀ, ਸਾਰੇ ਬਾਈ ਨੂੰ ਸੁਣ ਕੇ ਜਨਮ ਦਿਨ ਦੀਆਂ ਮੁਬਾਰਕਾਂ, ਮੈਨੂੰ ਐਂ ਲੱਗ ਰਿਹਾ ਜਿਵੇਂ ਧਰਤੀ ਤੇ ਮੇਰਾ ਦੁਬਾਰਾ ਫਿਰ ਇੱਕ ਵਾਰ ਜਨਮ ਹੋ ਗਿਆ ਹੁੰਦਾ।
ਕੇਕ ਕੱਟੋ, ਭੁੱਖ ਲੱਗੀ ਜਾਂਦੀ ਆ।
ਕੀ ਬਾਤ ਹੈ।
ਇਸ ਪਵਿੱਤਰ ਆਵਾਜ਼ ਦੀ ਕੰਠ ਦੇ ਵਿੱਚੋਂ ਜਿਹੜੇ ਉਹ ਬੋਲ ਨਿਕਲੇ, ਜਨਮ ਦਿਨ, ਮੈਨੂੰ ਐਂ ਲੱਗਦਾ
ਅਸੀਂ ਬੜੇ ਮਸ਼ਕੂਰ ਹਾਂ, ਬੜੇ ਮੁਤਾਸਿਰ ਹਾਂ ਤੁਹਾਡੇ ਨਾਲ ਮਿਲ ਕੇ
ਮੁਤਾਸਿਰ ਆ
ਤਾਸਰਾ ਜੀ।
ਅਸੀਂ।
ਸੋ ਸਾਰਿਆਂ ਨੇ goreyannaallagdizameenjattdi 18 ਤਰੀਕ ਨੂੰ ਜ਼ਰੂਰ ਦੇਖ ਕੇ ਆਉਣੀ ਹੈ। ਜੇ ਤੁਸੀਂ ਨਾ ਵੇਖਿਆ ਫਿਰ ਗੱਲਾਂ ਆਪਣੀਆਂ ਹੀ ਹੋਣਗੀਆਂ ਜੀ। ਲਓ ਜੀ, ਕੇਕ ਕੱਟ।
ਕੀ
ਵਾਹ ਵਾਹ ਜੀ ਵਾਹ।
ਬਾਤ ਹੈ ਜੀ, ਕੀ ਬਾਤ ਹੈ।
ਚਮਚਾ ਲਿਆਉਂਗੇ ਗਾਇਸ, ਚਮਚਾ ਹੈ ਆਪਣੇ ਕੋਲ।
ਫੱਟੜ ਕਰ ਦਿੱਤੇ ਆ ਕੇਕ ਭਾਜੀ। ਸਭ ਤੋਂ ਪਹਿਲੀ ਬੁਰਕੀ ਖੁਦ ਮੈਂ ਪਾਉਂ, ਮੈਂ ਨਾ ਨਾ ਮੈਂ ਪਾਉਂ।
ਤੁਹਾਡੀ
ਆਹ ਤਾਂ ਬਿਸਕੁਟ ਨੇ ਇਕੱਲੇ।
ਮੈਂ ਉਸ ਸਾਈਡ ਨੂੰ।
ਕੀ ਬਾਤ ਹੈ, ਇੰਨਾ ਮਤਲਬ
ਕੀ ਬਾਤ ਹੈ। ਵਾੜ ਲੈ, ਕੋਈ ਨਾ, ਕਿਸੇ ਵੀ ਵਾੜ ਲੈ।
ਇੰਨੀ ਫਲੈਕਸੀਬਿਲਟੀ ਹੋਊਗੀ। ਸੋ ਬਹੁਤ ਬਹੁਤ ਮੁਬਾਰਕਾਂ ਸੈਮ ਅਲੀ ਭਾਜੀ।
Happy birthday, Sam.
Thank you, thank you, thank you.
Happy birthday ਜੀ। ਮੈਨੂੰ ਚਮਚਾ ਨਹੀਂ ਲੱਭ ਰਿਹਾ।
Do you use this fork?
Cake ਸਵਾਦ ਆ ਯਾਰ।
ਕੇਕ ਬਹੁਤ ਸਵਾਦ ਹੈ ਇਹ, ਸੱਚੀ ਬਹੁਤ ਸਵਾਦ ਹੈ।
ਬੜਾ ਬੜਾ ਚੰਗਾ ਕੇਕ ਹੈ।
ਆ ਜਾਂਦਾ।
ਡਨ ਹੋ ਗਿਆ ਭਾਜੀ, ਫੜਾਇਓ।
ਡਨ ਡਨ ਭਾਈ, ਹੁਣ ਖਾ ਲਈਏ ਆਪਾਂ।
ਘੁਮਾ ਲਓ ਭਾਜੀ। ਸੋ ਕੀ ਬਾਤ ਹੈ, ਮੱਲੀਆਂ ਦੇ ਸੈਮ ਦਾ ਜਨਮ ਦਿਨ ਹੈ।
ਇਹ ਤੁਹਾਡਾ ਵਲੌਗ ਹੈ?
ਬਿਲਕੁਲ।
ਧੰਨ ਭਾਗ, ਅਸੀਂ ਵੀ ਤਾਰੇ ਬਾਈ ਦੇ ਵਲੌਗ ਦੇ ਵਿੱਚ ਜਨਮ ਦਿਨ ਮਨਾ ਰਹੇ ਹਾਂ ਯਾਰ।
ਕੀ ਬਾਤ, ਕੀ ਬਾਤ ਹੈ ਭਾਜੀ, ਕੀ ਬਾਤ ਹੈ,
ਇਹ ਤੋਂ ਵੱਡਾ ਪਲੇਟਫਾਰਮ ਨਹੀਂ ਮਿਲਦਾ ਅਕਸਰ। ਤੁਹਾਡਾ ਐਂ ਲੱਗਦਾ ਜਿਵੇਂ ਜਨਮ ਦਿਨਾਂ ਦੀ ਆਵਾਜ਼ ਪੰਜਾਬ ਦੀ ਹੋਵੇ।
ਕੀ ਬਾਤ ਹੈ ਭਾਜੀ, ਕੀ ਬਾਤ ਹੈ। All team and
ਭਾਈ ਚਮਚਾ ਦੇ ਦਿਓ ਯਾਰ।
Black coffee.
Black off. ਸੋ ਬਾਈ ਜੀ, ਬਲੌਗ ਦੀ ਇੱਥੇ ਐਂਡਿੰਗ ਕਰਦੇ ਹਾਂ। ਗੱਗੀ ਭਾਜੀ ਮੈਨੂੰ ਛੱਡ ਕੇ ਗਏ ਨੇਗੇ ਤੇ ਬਾਕੀ ਸਾਡਾ YouTube channel ਤੇ ਸਾਡੀ ਫਿਲਮ ਜਰੂਰ ਦੇਖੋ, 18 ਅਕਤੂਬਰ ਨੂੰ ਆ ਰਹੀ ਹੈਗੀ। ਗੱਗੀ ਵੀਰੇ, love you, thank you,
Love you too ਵੀਰੇ, good night.
thank you, good night.